ਪਿਆ ਸੰਸਾਰ ਦੇ ਲੋਕੋ, ਇਸ ਸੰਸਾਰ ਦੇ ਵਿੱਚ ਥੋੜ੍ਹੇ ਦਿਨ ਰਹਿਣਾ ਸਾਸ ਜੀਵਨ ਬੜਾ ਛੋਟਾ ਜਿਹਾ ਸਾਧ ਸੰਗਤ ਜੀ, ਬੜਾ ਛੋਟਾ ਜੀਵਨ ਗੁਰੂ ਦੇ ਪਿਆਰਿਓ। ਤੇ ਇਹ ਥੋੜ੍ਹੇ ਜੀਵਨ ਦੇ ਵਿੱਚ
ਮੈਂ ਮੇਰੀ ਕਰ ਚੂਕੈ ਭਾਰ ਨਾ।
ਮੈਂ ਮੈਂ ਕਰਨੀ, ਮੇਰੀ ਮੇਰੀ ਪਈ ਕਰਨੀ, ਇਹ ਮੈਂ ਮੈਂ ਕਰਕੇ ਮੇਰੀ ਮੇਰੀ ਕਰਕੇ ਭਾਰ ਨਾ ਚੁੱਕੋ ਸਾਧ ਸੰਗਤ ਜੀ। ਕਿਉਂਕਿ ਇੱਥੇ ਨਾ ਗ੍ਰੰਥਾਕਾਰ ਨੇ ਇਸ਼ਾਰਾ ਕੀਤਾ ਹੈ, ਜਦੋਂ ਕੋਈ ਭਰਾ ਭਰਾ, ਗੁਆਂਢੀ ਗੁਆਂਢੀ, ਸੱਜਣ ਸੱਜਣ ਉਸ ਧਰਤੀ ਤੋਂ ਕਿਸੇ ਵੱਟ ਤੋਂ ਜਾਂ ਕਿਸੇ ਬੰਨੇ ਤੋਂ ਝਗੜਦੇ ਨੇ ਨਾ, ਤੇ ਧਰਤੀ ਮਾਤਾ ਖੁਸ਼ ਹੁੰਦੀ ਹੈ, ਹੱਸਦੀ ਹੈ ਸਾਧ ਸੰਗਤ 'ਚ। ਕਹਿੰਦੇ ਨੇ ਖੁਸ਼ ਕਿਉਂ ਹੁੰਦੀ ਹੈ ਸਾਧ ਸੰਗਤ 'ਚ, ਹੱਸਦੀ ਕਿਉਂ ਹੈ ਧਰਤੀ? ਗ੍ਰੰਥਾਕਾਰ ਕਹਿੰਦੇ ਨੇ ਧਰਤੀ ਮਾਤਾ ਕਹਿੰਦੀ ਵੇਖੋ ਕਿੰਨੇ ਮੂਰਖ ਨੇ, ਉਹ ਕਹਿੰਦਾ ਮੇਰੀ ਆ, ਉਹ ਕਹਿੰਦਾ ਮੇਰੀ, ਮੈਂ ਤਾਂ ਕਿਸੇ ਦੀ ਬਣੀ ਨਹੀਂ ਹੁਣ ਤੱਕ ਸਾਧ ਸੰਗਤ 'ਚ, ਮੈਂ ਤਾਂ ਕਿਸੇ ਦੀ ਬਣੀ ਨਹੀਂ ਹੁਣ ਤੱਕ। ਤੇ ਦੋਵੇਂ ਮੂਰਖ ਐਸੇ ਨੇ, ਉਹ ਕਹਿੰਦਾ ਵੱਟ ਮੇਰੀ ਏ, ਉਹ ਕਹਿੰਦਾ ਆਹ ਧਰਤੀ ਮੇਰੀ ਹੈ, ਉਹ ਕਹਿੰਦਾ ਮੇਰੀ ਹੈ। ਕਹਿੰਦੇ ਮੈਂ ਤਾਂ ਹੁਣ ਤੱਕ ਨਹੀਂ ਕਿਸੇ ਦੀ ਬਣੀ ਤੇ ਇਹਨਾਂ ਦੀ ਮੈਂ ਕਿੱਥੇ ਬਣ ਰਹੀ ਹਾਂ। ਏਡੇ ਮੂਰਖ ਨੇ ਸਾਧ ਸੰਗਤ 'ਚ। ਇਸ ਵਾਸਤੇ ਗ੍ਰੰਥਾਕਾਰ ਕਹਿੰਦੇ ਨੇ ਭਈ ਸੱਜਣੋ, ਇਸ ਸੰਸਾਰ 'ਚ ਮੈਂ ਮੈਂ ਕਰਕੇ ਮੇਰੀ ਮੇਰੀ ਕਰਕੇ ਇਹਦਾ ਭਾਰ ਨਾ ਆਪਾਂ ਚੁੱਕੀਏ।
ਛੋੜ ਧਰਤ ਕੋ ਤੇਤੇ ਗਏ।
ਇਸ ਇਸ ਧਰਤ ਨੂੰ ਐਸੇ ਪਏ ਰਾਜਾ, ਤੀਨ ਲੋਕ ਮੇਂ ਨਗਾਰਾ ਬਾਜਾ, ਜਾਂ ਕੇ ਰਥ ਪਈਅਨ ਮੇਂ ਸਾਤੋਂ ਸਿੰਧੂ ਖਾਟੇ ਹੈਂ, ਅਰਬ ਖੱਦ ਦਰਬ ਜਾ ਕੀ ਕੋਟ ਬਰਸ ਆਰ ਜਾਸੀ, ਏਕ ਬਾਣ ਲਈ ਹਾਥ ਵੈਰੀ ਸਭ ਡਾਂਟੇ ਹੈਂ, ਉਹ ਵੀ ਮਰ ਗਏ ਵਾ ਕਾ ਨਾਮ ਨ ਕੋ ਲੇਤ, ਕਹੂੰ ਕਹੂੰ ਸਿਮਰਤੀ ਪੁਰਾਨਨ ਮੇਂ ਆਤੇ ਹੈਂ, ਜੋ ਤੂੰ ਕਹੇ ਮੇਰੀ ਮੇਰੀ ਤੇਰੀ ਪੀਨਾ ਪਈ ਸਹੀ, ਤੇਰੇ ਜੈਸੇ ਕੰਗਲੇ ਹਜ਼ਾਰੋਂ ਕਾਲ ਕਾਟੇ ਹੈਂ। ਸਾਧ ਸੰਗਤ ਜੀ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਬਚਨ ਪਏ ਕਰਦੇ ਨੇ, ਗ੍ਰੰਥਾਕਾਰ ਉਪਦੇਸ਼ ਪਏ ਕਰਦੇ ਨੇ, ਐ ਸਰੋਤਾ ਜਨੋ, ਮੈਂ ਮੈਂ ਕਰਕੇ ਮੇਰੀ ਮੇਰੀ ਕਰਕੇ ਆਪਾਂ ਭਾਰ ਨਾ ਚੁੱਕੀਏ। ਇਸ ਧਰਤੀ ਤੇ ਬੜੇ ਬੜੇ ਆਏ ਤੇ ਬੜੇ ਬੜੇ ਸੰਸਾਰ ਤੋਂ ਚਲੇ ਗਏ।
ਸਿੰਧ ਜਿਨੋ ਰਥ ਗੈਲਨ ਭਏ।
ਏਡੇ ਏਡੇ ਆ ਗਏ ਸੰਸਾਰ ਤੇ ਜਿਨ੍ਹਾਂ ਦੇ ਰਥਾਂ ਦੇ ਪਹੀਆਂ ਦੇ ਨਾਲ ਸਮੁੰਦਰ ਬਣ ਗਏ ਸਾਧ ਸੰਗਤ 'ਚ। ਏਡੇ ਏਡੇ ਸੰਸਾਰ ਤੇ ਰਾਜੇ ਮਹਾਰਾਜੇ ਹੋਏ।
ਗੁਰ ਪਰਮੇਸ਼ਰ ਆਗਿਆ ਮਾਨ।
ਇਸ ਵਾਸਤੇ ਉਸ ਪਰਮੇਸ਼ਰ ਦੀ, ਉਸ ਅਕਾਲ ਪੁਰਖ ਦੇ ਆਪਾਂ ਹੁਕਮ 'ਚ ਰਹੀਏ ਸਾਧ ਸੰਗਤ 'ਚ, ਉਹਦੇ ਹੁਕਮ ਅਨੁਸਾਰ ਚੱਲੀਏ, ਆਪਣੇ ਜੀਵਨ ਨੂੰ ਇਸ ਸੰਸਾਰ ਦੇ ਵਿੱਚ ਸੰਪੂਰਨ ਕਰੀਏ।
ਈਆਂ ਰੋਜ ਕਿਛ ਕੀਜੈ ਭਾਨ।
ਇਹ ਤੇ ਸੰਸਾਰ ਤੇ ਚਾਰ ਦਿਨਾਂ ਦਾ ਜੀਵਨ ਹੈ ਸੰਸਾਰ ਤੇ ਸਾਧ ਸੰਗਤ 'ਚ, ਇੱਥੇ ਆਪਾਂ ਕੁਝ ਸਮਾਂ ਰਹਿਣਾ।